ਮੇਰਾ ਨਾਮ ਵਰੁਣ ਮਹਾਜਨ, ਲਾਲ ਦਵਾਰਾ ਉਮਰਪੁਰਾ ਮੰਦਰ ਚੋਂ ਮੈਂ ਪ੍ਰਧਾਨ ਹਾਂ ਜੀ, ਉੱਥੋਂ ਦਾ ਮੁੱਖ ਸੇਵਾਦਾਰ। ਮੈਂ ਕਿਤੇ ਬਾਹਰ ਗਿਆ ਹੋਇਆ ਸੀ, ਮੇਰੇ ਮਗਰੋਂ ਮਤਲਬ ਕਿ ਮੰਦਰ ਦੇ ਵਿੱਚ ਚੋਰੀ ਹੋਈ ਹੈ। ਠੀਕ ਹੈ ਜੀ, ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ, ਚਾਰ ਗੋਲਕਾਂ ਸੀ ਮੰਦਰ ਦੇ ਅੰਦਰ, ਉਹ ਲੈ ਗਏ ਨੇ ਕੱਢ ਕੇ ਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ, DVR ਵੀ ਸੀ ਮੰਦਰ 'ਚ, ਉਹ ਵੀ ਲੈ ਗਏ ਨੇ। ਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਹੀ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ 3 ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਹੈ। ਸੀਏ ਸਟਾਫ ਵਾਲੇ ਵੀ ਆਏ ਸੀ, ਐਸਐਸਪੀ ਸਾਹਿਬ ਵੱਲੋਂ ਵੀ ਅਸੀਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਹੈ ਇਹਦੇ ਵਿੱਚ। ਹਾਂਜੀ, ਤੇ ਬਾਕੀ ਚੋਰ ਫੜ ਲਏ ਗਏ ਨੇ ਤੇ ਚੋਰਾਂ ਕੋਲ ਹੁਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਬਨ ਅਸਟੇਟ ਹਰਜਿੰਦਰ ਸਿੰਘ ਜੀ, ਉਹਨਾਂ ਨੇ ਆਪਣਾ ਰਿਮਾਂਡ ਲਿਆ ਹੈ। ਹੁਣ ਉਹ ਅੱਗੋਂ ਮੱਕੀ ਥੋੜ੍ਹੀ ਬਹੁਤੀ ਹਰੇ ਰਿਕਵਰੀ ਕਰਦੇ ਪਏ ਨੇ ਤੇ ਉਹਨਾਂ ਰਿਮਾਂਡ ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਉਪਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ, ਕੀ ਨਹੀਂ ਹੋਇਆ। ਸੀ ਮਾਤਾ ਦਾ ਸ਼ਿੰਗਾਰ ਸੀ, ਮਾਤਾ ਦਾ ਸ਼ਿੰਗਾਰ ਸੀ, ਚਾਂਦੀ ਦਾ ਮਾਤਾ ਦਾ ਸ਼ਿੰਗਾਰ ਸੀ। ਨਾਲੇ ਇੱਕ ਉਹਨਾਂ ਨੇ ਬੇਇੱਜ਼ਤੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਹੈ ਕਿ ਤਰਸ਼ੂਲ ਵੀ ਮਾਤਾ ਦਾ ਲਾਹ ਕੇ ਬਾਹਰ ਸੁੱਟਿਆ, ਉਹਦੇ ਨਾਲ ਹੀ ਗੋਲਕਾਂ ਤੋੜੀਆਂ, ਤਰਸ਼ੂਲ ਡਿੰਗਾ ਕੀਤਾ ਗਿਆ ਆ। ਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਹੈ, ਮੰਦਰ ਦੇ ਅੰਦਰ ਹੀ ਹੈ ਉਹ ਗੋਲਕ, ਉਹ ਵੀ ਤੋੜੀ ਗਈ ਹੈ। ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡਾ ਘੱਟ ਤੋਂ ਘੱਟ ਵੀ 1.5 ਲੱਖ ਰੁਪਏ ਦਾ ਨੁਕਸਾਨ ਹੋਇਆ। ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਮੰਦਰ ਦੀਆਂ ਗੋਲਕਾਂ 'ਚ 2 ਮਹੀਨੇ ਬਾਅਦ ਰੁਪਈਆ 70-80 ਹਜ਼ਾਰ ਨਿਕਲਦਾ ਸੀ, 60-70 ਹਜ਼ਾਰ ਰੁਪਈਆ ਸਾਡੇ ਮੱਕੀ ਮੰਦਰ 'ਚੋਂ ਆ ਜਾਂਦਾ ਸੀ। ਤੇ ਬਾਕੀ ਸ਼ਿੰਗਾਰ ਦਾ ਸਮਾਨ ਆ ਮਾਤਾ ਦਾ, ਬਾਕੀ ਹੋਰ ਵੀ ਇੱਕ ਦੋ ਆਈਟਮ ਆ, ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਪਏ ਆ ਮੰਦਰ 'ਚ ਕਿ ਕੀ ਕੀ ਗਾਇਬ ਹੋਇਆ, ਉਹ ਸਾਰਾ ਹੀ ਆਪਣਾ ਅਰਬਨ ਅਸਟੇਟ ਚੌਂਕੀ ਇੰਚਾਰਜ ਸਾਹਿਬ ਨੂੰ ਦੱਸ ਦਿੱਤਾ ਹੈ। ਬਾਕੀ ਉਹਨਾਂ ਤੇ ਹੁਣ ਸਾਨੂੰ ਭਰੋਸਾ ਹੈ ਪੂਰਾ ਕਿ ਜੇ ਉਹ 3 ਦਿਨਾਂ ਦੇ ਵਿੱਚ ਚੋਰ ਵੀ ਫੜ ਸਕਦੇ ਤੇ ਸਾਡਾ ਪੈਸਾ ਵੀ ਰਿਕਵਰ, ਮੰਦਰ ਦਾ ਸ਼ਰਧਾ ਦੇ ਨਾਲ ਲੋਕਾਂ ਨੇ ਪੈਸਾ ਚੜਾਇਆ, ਉਹ ਮੰਦਰ ਦੇ ਵਿੱਚ ਹੀ ਲੱਗਦਾ ਆ। ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ ਵੀ ਨਹੀਂ ਬਖਸ਼ਦੇ ਪਏ। ਟਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ, ਬਾਕੀ ਇੱਕ ਸਮਝ ਲਓ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਇਹ। ਪਰ ਇਹ ਬੜੀ ਮੰਦਭਾਗੀ ਮਤਲਬ ਕਿ ਘਟਨਾ ਹੈ, ਇਹ ਹੋਣਾ ਨਹੀਂ ਚਾਹੀਦਾ। ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਰਾਤ ਨੂੰ ਸਖਤੀ ਵਧਾਈ ਜਾਏ।
ਕਿ 3-4 ਦਿਨ ਪਹਿਲਾਂ ਸਾਡੇ ਮੰਦਰ ਵਿੱਚ ਚੋਰੀ ਹੋਈ ਆ। ਤਕਰੀਬਨ ਚਾਰ ਗੋਲਕਾਂ ਮੰਦਰ ਵਿੱਚੋਂ ਚੁੱਕ ਕੇ ਕੋਈ 200 ਫੁੱਟ, 200 ਮੀਟਰ ਦੇ ਦੂਰੀ ਤੇ ਉਹਨਾਂ ਸੁੱਟਤੀਆਂ ਸੀ। ਉਹਦੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਸੀ। ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਕੀਤੀ, ਉਹਨਾਂ ਨੇ ਤਿੰਨਾਂ ਚੌਂ ਦਿਨਾਂ ਵਿੱਚ ਬਹੁਤ ਹੀ ਮਿਹਨਤ ਕਰਕੇ ਜਿੰਨਾ ਵੀ ਪੁਲਿਸ ਮਹਿਕਮਾ, ਚਾਹੇ ਸੀਏ ਸਟਾਫ ਹੈ, ਚਾਹੇ ਹੋਰ ਵੀ ਪੁਲਿਸ ਮਹਿਕਮਾ ਜਿੰਨਾ ਵੀ ਹੈ, ਸਾਰੇ ਸਟਾਫ ਨੇ ਮਿਹਨਤ ਕਰਕੇ ਉਹ ਜਿੰਨਾ ਵੀ ਜੋ ਵੀ ਚੋਰੀ ਬਰਾਮਦ ਕੀਤਾ, ਦੋ ਉਹਨਾਂ ਮੁਲਜ਼ਮ ਫੜ ਲਏ ਆ। ਉਹਨਾਂ ਕੋਲੋਂ ਥੋੜ੍ਹੀ ਬਹੁਤਾ ਮਾਲ ਮੱਤਾ ਵੀ ਮਿਲਿਆ ਹੈ, ਬਾਕੀ ਥੋੜ੍ਹਾ ਬਹੁਤਾ ਹੋਰ ਮਿਲੇਗਾ। ਬਾਕੀ ਉਹਨਾਂ ਨੇ ਰਿਮਾਂਡ ਲੈ ਲਿਆ ਹੈ, ਜਿਹੜਾ ਜੋ ਵੀ ਹੋਰ ਕੁਝ ਹੋਏਗਾ ਉਹ ਤਿੰਨਾਂ ਚੌਂ ਦਿਨਾਂ ਵਿੱਚ ਸਾਨੂੰ ਉਹ ਕਹਿੰਦੇ ਤੁਹਾਨੂੰ ਬਾਕੀ ਜੋ ਵੀ ਹੋਏਗਾ ਤੁਹਾਨੂੰ ਦੱਸ ਦਾਂਗੇ। ਜੈ ਸ਼੍ਰੀ ਬਾਬਾ ਲਾਲ ਦੀ।
2-3 ਦਿਨ ਪਹਿਲੋਂ ਸ੍ਰੀ ਬਾਬਾ ਲਾਲ ਦਿਆਲ ਜੀ ਮੰਦਿਰ ਹੈ ਉਮਰਪੁਰੇ ਚੌਂਕ ਦੇ ਲਾਗੇ, ਉੱਥੇ ਚੋਰੀ ਹੋਈ ਸੀ ਗੋਲਕਾਂ ਦੀ। ਉਹ ਸੀਏ ਸਟਾਫ ਦੇ ਮਦਦ ਦੇ ਨਾਲ ਹਾਂ ਉਹ ਬੰਦੇ ਟਰੇਸ ਕਰ ਲਏ ਆ ਤੇ ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਬੰਦੇ ਕਾਬੂ ਕੀਤੇ?
ਦੋ ਬੰਦੇ ਕੀਤੇ।
ਕੋਈ ਇਹਨਾਂ ਦਾ ਪਤਾ ਲੱਗਾ ਜੀ, ਮੈਡੀਕਲ ਦੇ ਤੌਰ ਤੇ ਇਹ ਏਡਸ ਨਾਲ ਵੀ ਗ੍ਰਸਤ ਨੇ?
ਜੀ, ਉਹ ਹੁਣ ਮੈਡੀਕਲ ਟੈਸਟ ਗਏ ਕਰਾਉਣ ਵਾਸਤੇ ਗਏ ਆ, ਉਹ ਤੇ ਹੁਣ ਟੈਸਟ ਹੋਣ ਤੇ ਪਤਾ ਲੱਗੇਗਾ। ਹਾਂਜੀ, ਟੈਸਟ ਰਿਪੋਰਟ ਆਉਣ ਤੇ।
ਏਡਸ ਹੋਈ ਹੈ ਇਹਨਾਂ ਨੂੰ?
ਨਹੀਂ, ਇਹ ਤੇ ਹੁਣ ਟੈਸਟ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ। ਮੈਡੀਕਲ ਕਰਾਉਣ ਵਾਸਤੇ ਗਏ ਆ ਤੇ ਆਉਣ ਤੇ ਪਤਾ ਲੱਗੇਗਾ। ਇਲਾਕੇ 'ਚੋਂ ਬੜੇ ਜੀ।
ਕੋਈ ਰਿਕਵਰੀ ਹੋਈ ਨਾ ਕੋਈ ਪ੍ਰੋਬਲਮ?
ਅਜੇ ਬਾਅਦ ਦੀਆਂ ਗੱਲ ਹੈ।
ਕਿੰਨੇ ਬੰਦੇ ਫੜੇ?
ਦੋ ਬੰਦੇ ਆ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਦੋਂ ਅਰੈਸਟ ਕੀਤਾ, ਕੋਰਟ 'ਚ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਤੇ ਉਸ ਤੋਂ ਬਾਅਦ 'ਚ।
India Crime News, जुल्म के खिलाफ जंग। आप देख रहे हैं India Crime News.